ਸਿੰਘ ਡੱਲ ਤੇ ਅੱਜ ਖੜੇ ਹਾਂ ਹਲਕਾ ਖੇਮਕਰਨ ਦੇ ਪਿੰਡ ਰਾਜੋਕੇ ਵਿਖੇ, ਜਿੱਥੇ BSF 103 ਬਟਾਲੀਅਨ ਵੱਲੋਂ ਜਿਹੜਾ ਸਿਵਿਕ ਐਕਸ਼ਨ ਦੇ ਤਹਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਮੈਡੀਕਲ ਸਹੂਲਤਾਂ ਤੇ ਇਸ ਤੋਂ ਇਲਾਵਾ ਜਿਹੜਾ ਬੱਚਿਆਂ ਨੂੰ ਜਾਂ ਪਿੰਡ ਦੇ ਜਿਹੜੇ ਆ ਸਪੋਰਟਸ ਕਲੱਬ, ਉਹਨਾਂ ਨੂੰ ਜਿਹੜਾ ਖੇਡਾਂ ਦਾ ਸਮਾਨ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ BSF ਦੀ ਜਿਹੜੀਆਂ ਬਟਾਲੀਅਨ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਸਰਹੱਦੀ ਏਰੀਏ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ। ਤਾਂ ਅੱਜ ਉਸੇ ਦੇ ਤਹਿਤ ਇੱਕ ਪ੍ਰੋਗਰਾਮ ਜਿਹੜਾ ਉਹ 103 ਬਟਾਲੀਅਨ ਵੱਲੋਂ ਕਰਵਾਇਆ ਗਿਆ, ਜਿੱਥੇ ਕਿ ਲਗਭਗ ਸਰਹੱਦੀ ਏਰੀਏ ਦੇ 8 ਪਿੰਡਾਂ ਨੂੰ ਸਪੋਰਟਸ ਕਿੱਟਾਂ ਦਿੱਤੀਆਂ ਗਈਆਂ। ਉਸ ਤੋਂ ਇਲਾਵਾ ਜਿਹੜਾ ਉਹ ਮੈਡੀਕਲ ਕੈਂਪ ਵੀ ਇੱਥੇ ਦੂਖ ਨਿਵਾਰਨ ਹਸਪਤਾਲ ਵੱਲੋਂ ਲਵਾਇਆ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕੰਮ ਕਰਵਾਏ ਗਏ। ਦੇਖੋ ਜੀ, ਹਰ ਸਾਲ ਦੀ ਤਰ੍ਹਾਂ BSF 103 ਬਟਾਲੀਅਨ ਜਿਹੜੇ ਅਮਰਕੋਟ ਜਿਹੜਾ ਮੈਡੀਕਲ ਕੈਂਪ ਤੇ ਸਪੋਰਟਸ ਦੇ ਜਿਹੜੇ ਆ ਸੁਵਿਧਾ ਕਰਦੇ ਰਹਿੰਦੇ ਨੇ ਤੇ ਹੋਰ ਵੀ ਜਿਹੜੇ ਆ ਇਹਨਾਂ ਨੂੰ ਕਿਸਾਨਾਂ ਨੂੰ ਜਿਹੜੀਆਂ ਇਹ ਸੁਵਿਧਾ ਦਿੰਦੇ ਰਹਿੰਦੇ। ਜਿਹੜਾ ਮੁੱਖ ਅੱਜ ਉਦਘਾਟਨ ਇਹਨਾਂ ਨੇ DIG ਸਾਹਿਬ ਫਿਰੋਜ਼ਪੁਰ ਨੇ ਕੀਤਾ ਤੇ ਇਹਦੇ ਵਿੱਚ ਜਿਹੜਾ ਸਪੋਰਟਸ ਦੇ ਜਿਹੜੇ 9 ਜਿਹੜੇ ਹੈਗੇ ਕਲੱਬ, ਜਿਨ੍ਹਾਂ ਨੂੰ ਇਹਨਾਂ ਨੇ ਸਪੋਰਟਸ ਦਾ ਜਿਹੜਾ ਸਮਾਨ ਤੇ ਮੈਡੀਕਲ ਕੈਂਪ ਜਿਹੜਾ ਇਹਨਾਂ ਨੇ ਲਾਇਆ।
ਹਾਂਜੀ, ਕੀ ਨਾਮ ਵੀਰ ਜੀ?
ਟਾਈਮ ਲੱਗੇਗਾ ਨਾ।
ਰਾਜਵੀਰ ਸਿੰਘ।
ਅੱਛਾ ਜੀ, ਤੇ ਕੀ ਉਹਦਾ ਤੁਹਾਡਾ?
ਸਰਪੰਚ, ਗ੍ਰਾਮ ਪੰਚਾਇਤ ਸਰਪੰਚ ਰਾਜੋਕੇ।
ਅੱਛਾ, ਤੇ ਕੀ ਪ੍ਰੋਗਰਾਮ ਜਿਹੜੇ ਕਰਵਾਏ ਗਏ ਇੱਥੇ?
ਇਸ ਧੰਨਵਾਦ ਕਰਦੇ ਹਾਂ BSF ਵਾਲਿਆਂ ਦਾ, ਸਾਡੇ DIG Rana ਸਾਹਿਬ ਦਾ, ਜਿਨ੍ਹਾਂ ਨੇ ਆਣ ਕੇ ਇੱਕ ਮੈਡੀਕਲ ਕੈਂਪ ਦੀ ਸ਼ੁਰੂਆਤ ਕੀਤੀ ਆ, ਗਰੀਬਾਂ ਨੂੰ ਦਵਾਈਆਂ ਵੀ ਦਿੱਤੀਆਂ ਔਰ ਨਾਲ ਜਿਹੜੇ ਲਾਗੇ ਲਾਗੇ ਕੁਝ ਪਿੰਡ ਸੀ, ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਸੱਦ ਕੇ ਉਹਨਾਂ ਨੂੰ ਸਪੋਰਟਸ ਕਿੱਟਾਂ ਵੀ ਦਿੱਤੀਆਂ ਨੇ। ਸੋ ਇਸ ਚੀਜ਼ ਤੋਂ ਸਾਨੂੰ ਬਹੁਤ ਵਧੀਆ ਖੁਸ਼ੀ ਹੋਈ ਆ ਵੀ ਸਾਡੇ ਜਿਹੜੇ ਨੌਜਵਾਨ ਵੀਰ ਨੇ, ਇੱਕ ਨਸ਼ਿਆਂ ਤੋਂ ਦੂਰ ਜਾਣਗੇ, ਇੱਕ ਚੰਗਾ ਕੋਈ ਮੋਟੀਵੇਸ਼ਨ ਮਿਲੂਗਾ, ਇੱਕ ਹੌਸਲਾ ਅਫਜ਼ਾਈ ਹੁੰਦੀ ਆ। ਸੋ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੋਰ ਵੀ ਜਿਹੜੇ ਨਗਰ ਤੋਂ ਪੰਚਾਇਤਾਂ ਆਈਆਂ ਨੇ, ਸਰਪੰਚ ਸਾਹਿਬਾਨ ਆਏ ਨੇ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਸੋ thank
ਕਿੰਨੇ ਕੁ ਪਿੰਡ ਇੱਥੇ ਪਹੁੰਚੇ ਸੀ?
ਕੋਈ ਲਗਭਗ ਕੋਈ 7-8 ਪਿੰਡ ਹੈਗੇ ਸੀ।
ਹਾਂ ਵੀਰ ਜੀ।
ਨਿਸ਼ਾਨ ਸਿੰਘ ਵੀਰ ਜੀ।
ਤੇ ਅੱਜ ਜਿਹੜਾ ਪ੍ਰੋਗਰਾਮ ਕੀ ਕਰਵਾਏ ਗਏ ਇੱਥੇ ਪਿੰਡ ਰਾਜੋਕੇ ਵਿਖੇ?
ਅੱਜ ਰਾਜੋਕੇ ਪਿੰਡ ਦੇ ਵਿੱਚ BSF ਦੀ 103 ਬਟਾਲੀਅਨ ਵੱਲੋਂ ਜਿਹੜਾ ਸਪੋਰਟਸ ਦਾ ਸਮਾਨ ਦਿੱਤਾ ਗਿਆ ਵਾ ਤੇ ਸਾਰੇ ਕਾਫੀ ਪਿੰਡਾਂ ਨੂੰ, ਜਿਹਦੇ ਵਿੱਚ ਵਾਂ, ਤਾਰਾ ਸਿੰਘ, ਡੱਲ, ਹੋਰ ਵੀ ਕਾਫੀ ਪਿੰਡ ਆਏ ਸੀ ਤੇ ਆਪਣੇ ਪਿੰਡ ਨੂੰ ਸ਼ੂਜ਼, ਫੁੱਟਬਾਲ, ਵਾਲੀਬਾਲ, ਹੋਰ ਵੀ ਕਾਫੀ ਸਾਰਾ ਸਮਾਨ ਦਿੱਤਾ ਗਿਆ ਵਾ। ਸਪੋਰਟਸ ਦੇ ਮੁਤਲਕ ਮਤਲਬ ਕਿ ਕਾਫੀ ਇਹਨਾਂ ਹੈਲਪ ਕੀਤੀ ਆ, ਬੱਚਿਆਂ ਨੂੰ ਪ੍ਰੇਰਿਤ ਕਰਦੇ ਪਏ ਵੀ ਬੱਚੇ ਖੇਡਣ, ਨਸ਼ਿਆਂ ਤੋਂ ਦੂਰ ਰਹਿਣ ਤੇ ਸਪੋਰਟਸ ਵਾਲਿਆਂ ਦਾ ਰੁਝਾਨ ਵਧੇ ਜਿਹੜਾ।